ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera। ਤੇ ਆਜੋ ਮਿੱਤਰੋ, ਅੱਜ ਤੁਹਾਨੂੰ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਆ। ਕਈ ਵਾਰ ਕੀ ਹੁੰਦਾ ਨਾ, ਕਿਸੇ ਭਰਾ ਨੇ ਦੁਕਾਨ ਕਰਨੀ ਹੁੰਦੀ ਆ ਪਰਚੂਨ ਵਾਲੀ ਤੇ ਜਾਂ ਮਤਲਬ ਸਪੇਅਰ ਪਾਰਟ ਵਾਲੀ ਦੁਕਾਨ ਕਰਨੀ, ਕਾਸਰੀ ਵੀ ਕੰਮ ਕਰਨਾ, ਤੇ ਬਾਈ ਹੋਰਾਂ ਕੋਲ ਅਲਮਾਰੀਆਂ ਵਿਕਾਊ ਆ ਤੇ ਬਹੁਤ ਹੀ ਘੈਂਟ ਤੇ ਮਤਲਬ ਠੀਕ ਜਿਹੇ ਰੇਟ ਨਾਲ ਬਾਈ ਵਰਗੇ ਦੇ ਜਾਣਗੇ। ਤੇ ਬਾਕੀ ਸਾਰੀ ਗੱਲਬਾਤ ਆ ਜਿਹੜੀ ਆਪਾਂ ਨਾ ਤੁਹਾਨੂੰ ਫੋਨ ਤੇ ਦੱਸ ਦਿਆਂਗੇ ਤੇ ਬਾਈ ਦਾ ਨੰਬਰ ਆ ਜਿਹੜਾ ਪਾ ਦੂੰਗਾ। ਤੇ ਆ ਜਾ ਬਾਈ, ਮਾੜਾ ਜਿਹਾ ਇੱਕ ਵਾਰੀ ਗੇੜਾ ਮਰਵਾ ਦਈਏ ਮਾੜਾ ਜਿਹਾ ਚਾਰ ਚੁਫੇਰੇ ਆਪਾਂ, ਕਿਹੜੀ ਕਿਹੜੀ ਅਲਮਾਰੀ ਆ ਤੇ ਕੀ ਗੱਲਬਾਤ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਤੇ ਪੂਰੀ ਘੈਂਟ, ਮਤਲਬ ਕੋਈ ਐਦਾਂ ਦੀ ਅਲਮਾਰੀ ਨਹੀਂ ਹੈਗੀ ਜਿਹੜੀ ਮਤਲਬ ਕੋਈ ਟੁੱਟੀ ਹੋਊਗੀ, ਫੁੱਟੀ ਹੋਊਗੀ, ਹਨਾ। ਸਾਰੀਆਂ ਪੂਰੀਆਂ ਘੈਂਟ ਅਲਮਾਰੀਆਂ ਪਈਆਂ ਬਾਈ। ਤੇ ਮਾੜਾ ਇੱਕ ਵਾਰੀ ਬਾਈ ਲੋਕੇਸ਼ਨ ਮਾੜਾ ਇਹ ਨਾਲ ਮਾੜਾ ਜਿਹਾ ਮਾਰ ਦੇ ਕੈਮਰਾ ਮਾੜਾ ਜਿਹਾ, ਕੱਲੀ ਕੱਲੀ ਚੀਜ਼ ਦਿਖਾ ਦੇ ਮੇਰਾ ਵੀਰ ਬਣ ਕੇ। ਤੇ ਤੁਹਾਨੂੰ ਲੋਕੇਸ਼ਨ ਵੀ ਦੱਸਦੇ ਆ। ਲੋਕੇਸ਼ਨ ਹੈਗੀ ਹੈ ਜੀ ਪਿੰਡ ਬਣਾਵਾਲੀ, ਸਾਡੇ ਪਿੰਡ ਦੇ ਵਿੱਚ ਹੀ ਹੈ ਮਿੱਤਰੋ, ਠੀਕ ਆ। ਤੇ ਜਿਹਨੂੰ ਵੀ ਅਲਮਾਰੀਆਂ ਚਾਹੀਦੀਆਂ, ਅਲਮਾਰੀਆਂ ਲਿਜਾ ਸਕਦੇ ਹੋ। ਤੇ ਇਧਰਲੇ ਪਾਸੇ ਇੱਕ ਕਾਊਂਟਰ ਵੀ ਆ, ਕਾਊਂਟਰ ਵੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਆ। ਤੁਸੀਂ ਦੇਖ ਸਕਦੇ ਹੋ, ਕੱਲੇ ਮੇਰੇ ਖਿਆਲ ਨਾਲ ਟਾਇਰਾਂ ਟੂਰਾਂ ਦੀ ਮਾੜੀ ਮੋਟੀ ਰਿਪੇਅਰ ਕਰਨੀ ਪਊਗੀ ਤੇ ਬਾਕੀ ਮੇਰੇ ਹਿਸਾਬ ਨਾਲ ਸਾਰਾ ਘੈਂਟ ਆ ਕੰਮ। ਤੇ ਇੱਧਰ ਵੀ ਤੁਹਾਨੂੰ ਦਿਖਾਉਣੇ ਆ। ਆਹ ਤਾਂ ਨਹੀਂ ਵਿਕਾਊ ਆਪਣਾ ਫਰਿੱਜ ਆ?
ਫਰਿੱਜ ਵੀ ਵਿਕਾਊ।
ਆ ਵੀ ਵਿਕਾਊ ਆ। ਤੇ ਆਜੋ ਮਿੱਤਰੋ, ਥੋੜਾ ਜਿਹਾ ਲੰਘਣਾ ਔਖਾ ਹੋ ਜਾਂਦਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਜਿਹੜਾ ਫਰਿੱਜ ਆ ਬਾਈ, ਇਹ ਵੀ ਮਤਲਬ ਬਾਈ ਕਹਿੰਦਾ ਆਪਾਂ ਵੇਚਣਾ ਕਹਿੰਦਾ, ਠੀਕ ਆ। ਤੇ ਬਾਈ ਨੇ ਦੁਕਾਨ ਹੁਣ ਹੋਰ ਵੱਡੀ ਕੀਤੀ ਆ, ਕੋਈ ਨਹੀਂ ਹੈਗਾ ਹਨਾ ਵੀ ਬਾਈ ਨੇ ਕੋਈ ਕੰਮ ਛੱਡਣਾ। ਤੇ ਦੁਕਾਨ ਬਾਈ ਨੇ ਹੋਰ ਕੀਤੀ ਆ, ਵੱਡੀ ਦੁਕਾਨ ਕੀਤੀ ਆ, ਕਿਉਂਕਿ ਉਹਦੇ ਵਿੱਚ ਸਾਰਾ ਸਮਾਨ ਬਾਈ ਨੇ ਨਵਾਂ ਲਿਆ ਕੇ ਫਿੱਟ ਕਰਤਾ। ਤੇ ਆਹ ਅਲਮਾਰੀਆਂ ਤੁਹਾਡੇ ਸਾਹਮਣੇ ਆ, ਮਤਲਬ ਕਿਤੋਂ ਵੀ ਟੁੱਟੀਆਂ ਹੋਈਆਂ ਨਹੀਂ, ਠੀਕ ਆ। ਤੇ ਤੁਸੀਂ ਜੇ ਕਿਸੇ ਨੇ ਲੈਣੀਆਂ ਹੋਈਆਂ, ਦੁਕਾਨਦਾਰ ਭਰਾ ਨੇ ਬਾਈ, ਤੁਸੀਂ ਆ ਕੇ ਲਿਜਾ ਸਕਦੇ ਹੋ। ਪਿੰਡ ਬਨਾਲੀ ਬਿਲਕੁਲ ਵੱਡੇ ਰੋਡ ਦੇ ਉੱਤੇ, ਜਦੋਂ ਮਾਨਸਾ ਤੋਂ ਆਪਾਂ ਸਾਬੋ ਤਲਵੰਡੀ ਨੂੰ ਜਾਂਦੇ ਆ, ਉਸ ਰੋਡ ਦੇ ਉੱਤੇ ਬਾਈ ਦੀ ਦੁਕਾਨ ਹੈਗੀ। ਤੇ ਮਾੜਾ ਜਿਹਾ ਬਾਈ ਬਾਹਰੋਂ ਵੀ ਆਪਾਂ ਮਾੜਾ ਜਿਹਾ ਕੈਮਰਾ ਮਾਰ ਦਈਏ ਇੱਕ ਵਾਰੀ, ਤੇ ਤੁਹਾਨੂੰ ਬਾਹਰਲੀ ਲੋਕੇਸ਼ਨ ਆ ਜਿਹੜੀ ਤੁਹਾਨੂੰ ਦਿਖਾ ਦਿੰਦੇ ਆਂਗੇ। ਆ ਜਾਓ ਬਾਈ, ਇੱਧਰ ਮਾੜਾ ਜਿਹਾ ਮਾਰ ਦੇ ਕੈਮਰਾ। ਤੇ ਯਾਰ ਇੱਕ ਬਿਲਕੁਲ ਵੱਡੇ ਰੋਡ ਤੇ ਆ ਤੇ ਸਿਰਫ ਇਹ ਇਕੱਲੇ ਦੁਕਾਨਦਾਰ ਭਰਾਵਾਂ ਵਾਸਤੇ ਆ। ਜਿਹਨੂੰ ਵੀ ਅਲਮਾਰੀਆਂ ਚਾਹੀਦੀਆਂ ਬਾਈ, ਆ ਕੇ ਲਿਜਾ ਸਕਦੇ ਹੋ, ਠੀਕ ਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਤੇ ਜੇ ਕਿਸੇ ਨੇ ਹੋਰ ਵੀ ਕੋਈ ਵੀਡੀਓ ਪਾਉਣੀ ਹੁੰਦੀ ਆ ਬਾਈ, ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ।